ਜੇ ਜੋੜੇ ਦਾ ਹੋਵੇ ਇਹ ਰੱਬ ਦਾ ਮੈਂ ਕਹਿ ਨਹੀਂ ਸਕਦਾ। ਜੇ ਜੋਰਾ ਸਿੰਘ ਦੀ ਲੱਤਾਂ ਗਏ ਪੁੱਛੇ, ਤੁਹਾਡੇ ਪਿੰਡ ਗਰੀਬਾਂ ਨੂੰ ਪਾਣੀ ਦਿੱਤਾ ਕਿ ਨਹੀਂ ਦਿੱਤਾ, ਪੁੱਛੋ। ਮੈਂ ਕੋਈ ਕਰਕੇ ਕੱਢਿਆ ਸਵਾ ਦੋ ਸਾਲ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਪਰ ਸੱਪ ਦੇ ਮੂੰਹ ਉਂਗਲਾਂ ਲਾਉਂਦੇ ਫਿਰ ਅਗਲਾ ਡੰਗ ਹੀ ਮਾਰਦਾ, ਕੀ ਕਰੂਗਾ?
ਸੱਪ ਦੀ ਸ਼ੂਕ ਬੁਰੀ ਏ।
ਇੱਕ ਦਿਨ ਲਾਈਵ ਹੋਏ ਫਿਰਦੇ ਸੀ, ਕਹਿੰਦੇ ਸਾਡੇ ਪਿਓ ਦੀ ਚਿੱਟੀ ਚਾਦਰ ਹੈ। ਇਹ ਤੁਹਾਡੇ ਪਿਓ ਦੀ ਚਿੱਟੀ ਚਾਦਰ ਆ, ਵੇਖ ਲਓ, ਆ ਬੋਬੀ ਕੰਗ ਦੀ ਫੋਟੋ ਵੇਖ ਲਓ। ਆ ਵੇਖ, ਇਹ ਸੱਤਰ ਲੱਖ ਰੁਪਈਆ ਦੇਣਾ ਇਹਨਾਂ ਦਾ ਤੇ ਆਦੀ ਬੁੜੀ ਦੇ ਚੈੱਕ ਦੇ ਕੇ ਚੁੱਪ ਕਰਾਏ ਹੈ, ਆਦੀ ਬੁੜੀ ਦੇ ਚੈੱਕ ਦੇ ਕੇ। ਇਹ ਸਾਨੂੰ ਲੋਕ ਕਹਿੰਦੇ ਆ, ਕਮਾਲ ਹੋਈ ਪਈ ਯਾਰ। ਆ ਹੁਣ ਵੇਖ ਲਾ, ਤੁਹਾਡੇ ਸਾਹਮਣੇ ਸਾਰੇ ਸ਼ਹਿਰ ਦੇ ਪੋਸਟਰ ਲਾਏ ਆ, ਮੈਨੂੰ ਵੀ ਹੁਣੇ ਦੇ ਕੇ ਗਏ ਆ। ਸਾਰੇ ਮੁਕਤਸਰ ਵਾਲਿਆਂ ਦੇ ਪੈਸੇ ਦੇਣੇ ਆ, ਗੁਰੂ ਸਾਹਿਬ ਦੇ ਪੈਸੇ ਦੇਣੇ ਆ, ਜਲਾਲਾਬਾਦ ਵਾਲਿਆਂ ਦੇ ਪੈਸੇ ਦੇਣੇ ਆ। ਇਹ ਹੌਲੀ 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 ਅਸੀਂ ਤਾਂ ਸ਼ਰਾਰਤ ਕੱਢੀ ਹੈ ਦੋ ਸਾਲ। ਸਾਨੂੰ ਮੁੱਖ ਮੰਤਰੀ ਨੇ ਕਿਹਾ ਵੀ ਕਿਸੇ ਨੇ ਨਜਾਇਜ਼ ਪਰਚਾ ਦੇਣਾ ਨਹੀਂਗਾ, ਆਪਾਂ ਦਿੱਤਾ ਵੀ ਨਹੀਂਗਾ। ਜੇ ਨਾ ਡਰੇ ਵੱਲ ਸਾਰੇ ਹੀ ਆਉਂਦੇ ਆ, ਐ ਵੀ ਆਉਂਦੇ, ਐ ਵੀ ਆਉਂਦੇ ਆ, ਸਭ ਕੁਝ ਹੁੰਦਾ, ਫਿਰ ਕੋਈ ਗੱਲ ਨਹੀਂ, ਬਣੇ ਪਾਣੀ ਕੋ ਦੇ ਹੁੰਦੇ।
ਜਿੰਦਾਬਾਦ ਜਿੰਦਾਬਾਦ ਬਾਈ ਜਿੰਦਾਬਾਦ।
ਮੈਂ ਸਾਰੀ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ, ਵੋਟਾਂ ਤਾਂ ਪੈਣੀਆਂ ਦਸ ਦਿਨ ਬਾਅਦ। ਇੱਕ ਵਾਰੀ ਇਹਨਾਂ ਦੇ ਚੌਲਾਂ ਦੇ ਪਿੰਡ ਜਾ ਕੇ ਵੇਖਿਓ, ਛੱਪੜ ਤੇ ਕਬਜ਼ਾ ਕੀਤਾ ਕਿ ਨਹੀਂ ਕੀਤਾ, ਦੱਸੋ ਵੀ ਇਹਨਾਂ ਨੇ।
ਜੀ ਰਾਤ ਹੀ ਪੈ ਜਾਣ।
ਕਮਾਲ ਹੋਈ ਪਈ ਯਾਰ।
ਲੋਕਾਂ ਨੂੰ ਬਾਈ ਗੁੰਮਰਾਹ ਕਰ ਰਹੇ ਸੀ ਪਹਿਲੇ।
ਗੁੰਮਰਾਹ ਨਹੀਂ ਹੁੰਦਾ ਕੋਈ, ਸਾਰੇ ਆਟਾ ਹੀ ਖਾਂਦੇ ਐ। ਇਹ ਦੂਜੀਆਂ ਖਾਂਦੇ ਸੀ ਮਿੱਸੀਆਂ ਰੋਟੀਆਂ, ਹੁਣ ਮਿਲਦੀਆਂ ਨਹੀਂ, ਬੜਾ ਸਮਾਂ ਮਿਲ ਗਿਆ। ਕਿਉਂ ਬਈ? ਲੈ ਮੇਰੀ ਗੱਲ ਯਾਦ ਰੱਖਿਆ ਜੇ, ਪੱਤਰਕਾਰ ਸਾਹਿਬ ਖੜੇ ਐ, ਇਹਨੂੰ ਤਾਂ ਜ਼ਮਾਨਤ ਬਚਾ ਕੇ ਵਿਖਾਈਆਂ ਚਾਹੁੰਦਾ ਨਾ ਭਗਵੰਤ ਮਾਨ, ਲੈ ਤਰੇੜੇ ਨਾਲ ਚੜਾ ਕੇ ਜਾਵੇ ਤਾਂ ਮੈਨੂੰ ਕਹਿ ਦੇ ਜੇ। ਕਿਉਂ ਬਈ?
ਸਹੀ ਗੱਲ।
ਉਹ ਭਾਵੇਂ ਪੁਰਾਣਾ ਸਵਾਲ, ਉਹ ਸਮਾਂ ਲੰਘ ਗਿਆ ਸਤਾਨਵੇਂ ਵਾਲਾ। ਸਤਾਨਵੇਂ ਤੇ ਚਾਲੀ ਕਿੱਲੇ ਸੀ ਜੋਰਾ ਸਿੰਘ ਕੋਲ, ਚਾਲੀ ਕਿੱਲੇ, ਵੀਹ ਨੋਨੀ ਨੂੰ ਤੇ ਵੀਹ ਬੌਬੀ ਨੂੰ ਆਉਂਦੇ ਸੀ। ਸਹੀ ਹੈ, ਇਵੇਂ ਹੀ ਹੈ। ਹੁਣ ਦੋ ਸੌ ਕਿੱਲਾ ਕਿਵੇਂ ਬਣ ਗਈ, ਦੱਸੋ ਮਾੜਾ ਜਿਹਾ, ਸਾਡੇ ਕੋਲ ਤਾਂ ਬਣੀ ਨਹੀਂ। ਦੱਸੋ ਭਾਈ।
ਸਾਡਾ ਕੀ ਦੋ ਸੌ ਕਿੱਲਾ ਬਣਿਆ?
ਕੋਈ ਗੱਲ ਨਹੀਂ ਵੀਰੇ, ਮੇਰੀ ਗੱਲ ਯਾਦ ਰੱਖੀ, ਆਹ ਪੰਜ ਸਾਲਾਂ 'ਚ ਸਾਰਾ ਕੁਝ ਵੱਟ ਵਟਾ ਕੇ ਤਾਂ ਵੀ ਉਹ ਹੀ ਰਹਿ ਜਾਣੇ। ਮੇਰੀ ਗੱਲ ਯਾਦ ਰੱਖੇ, ਸਭ ਨਿਬੜ ਜਾਣਾ, ਪੂਰੇ ਹੋਏ ਖੜੇ ਆ। ਤੇ ਦੂਜੇ ਪਾਸੇ ਆਪਣੇ ਘੁਬਾਇਆ ਸਾਹਿਬ ਹੈ, ਦੋ ਵਾਰੀ ਐਮਪੀ ਰਹੇ ਹੈ ਤੇ ਦੋ ਵਾਰੀ ਐਮਐਲਏ ਰਹੇ ਹੈ। ਰਹੇ ਕਿ ਨਹੀਂ ਰਹੇ? ਰਹੇ ਕਿ ਨਹੀਂ ਰਹੇ? ਲੈ ਤੇ ਨੀਂਦ ਨਹੀਂ ਆਉਂਦੀ, ਮੇਰੀ ਗੱਲ ਯਾਦ ਰੱਖਿਆ ਜੇ। ਹੋਰ ਦੋ ਘੰਟਿਆਂ ਬਾਅਦ ਚਾਹੇ ਨੂੰ ਦਾਖਲ ਕਰਾਉਣਾ ਪਊਗਾ, ਚਾਹੇ ਇਧਰਲੇ ਨੂੰ ਦਾਖਲ ਕਰਾਉਣਾ ਪਊਗਾ, ਜਦੋਂ ਭਗਵੰਤ ਮਾਨ ਟੱਪ ਕੇ ਚਲਾ ਗਿਆ। ਠੀਕ ਹੈ, ਯਾਦ।
ਗੋਲਡੀ ਬਾਈ ਜਿੰਦਾਬਾਦ।
ਆ ਘੱਟੇ ਵਾਲੀ ਬੋਤਲ ਵਾਲੇ ਖੜੇ ਹੈ। ਅਠਾਰਾਂ ਸਾਲ ਹੋ ਗਏ। ਕਿੰਨੇ ਸਾਲ? ਅਠਾਰਾਂ ਸਾਲ। ਸਾਰਾ ਪਿੰਡ ਸੇਮ ਹੈ, ਸਾਰਾ ਪਿੰਡ। ਤੇ ਅਠਾਰਾਂ ਸਾਲਾਂ ਬਾਅਦ ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਦੋ ਮਹੀਨਿਆਂ ਚ ਪਿੰਡ ਸੇਮ ਚ ਪਵਾ ਕੇ ਦਿੱਤਾ। ਪੁੱਛ ਨਹੀਂ ਦਿੱਤਾ, ਪੁੱਛੋ ਦੱਸੋ, ਸਹੀ ਹੈ ਕਿ ਗਲਤ ਹੈ? ਇਹ ਪਤਾ ਨਹੀਂ ਕਿਹੜੀਆਂ ਪਿਓ ਵਾਲੀ ਗੱਲਾਂ ਕਰਦੇ ਆ। ਕੰਮ ਨੂੰ ਤਾਂ ਕੋਈ ਕਮੀ ਨਹੀਂ। ਅਰਨੀ ਵਾਲਾ ਵੇਖ ਲਓ, ਇਹਨਾਂ ਤੋਂ ਸਤਾਰਾਂ ਸਾਲ ਇੱਕ ਦਾਣਾ ਮੰਡੀ ਨਹੀਂ ਬਣੀ। ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ, ਦਾਣਾ ਮੰਡੀ ਮਨਜ਼ੂਰ ਕਰਾਤੀ ਹੈ ਤੇ ਸਭ ਤੋਂ ਟੌਪ ਦੀ ਦਾਣਾ ਮੰਡੀ ਅਰਨੀ ਵਾਲੇ ਬਣਾ ਕੇ ਦੇਣੀ ਹੈ, ਸਭ ਤੋਂ ਟੌਪ ਦੀ। ਦੋ ਸਕੂਲ ਮਿਲੇ ਤੁਹਾਡੇ ਮੁੱਖ ਮੰਤਰੀ ਨੇ ਦਿੱਤੇ, ਮਾਂ ਮੇਰੀ, ਉਹ ਸਿਰਫ ਤੁਹਾਡੇ ਜਵਾਕਾਂ ਨੂੰ ਪੜ੍ਹਾਉਣ ਵਾਸਤੇ। ਮੈਂ ਤਾਂ ਪ੍ਰਾਈਵੇਟ ਪੜ੍ਹਾ ਲੂੰਗਾ, ਇਹ ਵੀ ਪ੍ਰਾਈਵੇਟ ਪੜ੍ਹਾ ਲੂੰਗਾ ਆਪਦਾ, ਪਰ ਜਿਹੜੇ ਆ ਬੈਠੇ ਆ ਨਾ, ਇਹ ਵਿਚਾਰੇ ਪ੍ਰਾਈਵੇਟ ਜਵਾਕ ਨਹੀਂ ਪੜ੍ਹਾ ਸਕਦੇ ਆਪਦੇ। ਇਸੇ ਕਰਕੇ ਆਮ ਆਦਮੀ ਪਾਰਟੀ ਸਰਕਾਰ ਨੇ ਪਹਿਲਾਂ ਹੀ ਕਿਹਾ ਸੀ, ਜਿੱਦਣ ਸਰਕਾਰ ਆ ਗਈ, ਜਿਵੇਂ ਦਿੱਲੀ 'ਚ ਸਕੂਲ ਹੈ। ਭਾਈ ਯਾਰ ਹਲੋ, ਗੁਰੂ ਰਾਮ ਨਹੀਂ ਹੁੰਦਾ, ਕਮਾਲ ਹੋ ਗਈ ਹੈ ਭਾਈ, ਪਤਾ ਕੀ ਜਾਂਦੇ ਹੋ ਭਾਈ। ਜਿੱਦਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਉਹਦੇ ਇੱਕ ਇੱਕ ਘਰੇ ਘਰ ਘਰ ਮਿਲਿਆ। ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ, ਬੈਂਸ ਸਾਹਿਬ ਵੀ ਉੱਥੇ ਸੀ। ਮੈਂ ਕਿਹਾ ਮੁੱਖ ਮੰਤਰੀ ਸਾਹਿਬ, ਜਲਾਲਾਬਾਦ ਵਾਲਿਆਂ ਨੇ ਬੜਾ ਪਿਆਰ ਬਖਸ਼ਿਆ ਤੁਹਾਨੂੰ। ਕਹਿੰਦੇ ਜੀ ਬਖਸ਼ਿਆ। ਮੈਂ ਕਿਹਾ ਫਿਰ ਸਕੂਲ ਦੋ ਕਰ ਦਿਓ, ਤੁਹਾਨੂੰ ਵੀ ਅਰਨੀ ਵਾਲਾ ਪਤਾ ਬੜੀ ਦੂਰ ਹੈ। ਇੱਕ ਜਲਾਲਾਬਾਦ ਮੁੰਡਿਆਂ ਦਾ ਸਕੂਲ ਖੋਲ੍ਹਿਆ, ਉਹ ਕੋਏਡ ਕਰਦਾ ਹੈ। ਇੱਕ ਅਰਨੀ ਵਾਲਾ ਸਭ ਤੋਂ ਟੌਪ ਦਾ ਸਕੂਲ ਆਫ ਐਮੀਨੈਂਸ ਬਣਾ ਕੇ ਦਿੱਤੇ ਹੈ। ਨਾਲੇ ਇਹਨਾਂ ਸਾਰੇ ਲੀਡਰਾਂ ਨੂੰ ਕਹਿਣਾ, ਤੁਸੀਂ ਵੀਹ ਵੀਹ ਸਾਲ ਰਾਜ ਕੀਤਾ, ਆ ਸਿਵਲ ਹਸਪਤਾਲ ਹੁੰਦਾ ਹੀ ਜਲਾਲਾਬਾਦ ਵਾਲਾ ਕਬੂਤਰ ਬੋਲਿਆ ਕਰਦੇ ਸੀ ਅੱਜ ਤੋਂ ਦੋ ਸਾਲ ਪਹਿਲਾਂ। ਛੇ ਮਹੀਨੇ ਸਾਨੂੰ ਵੀ ਲੱਗੇ ਠੀਕ ਕਰਨ ਲੱਗਿਆ। ਸਹੀ ਹੈ ਚਾਚਾ? ਛੇ ਮਹੀਨੇ ਬਾਅਦ ਗੋਡਿਆਂ ਦੇ ਆਪਰੇਸ਼ਨ ਇੱਥੇ ਹੁੰਦੇ, ਹੁੰਦੇ ਕਿ ਨਹੀਂ ਹੁੰਦੇ, ਦੱਸੋ ਬਈ? ਜਵਾਕ ਸਾਡੇ ਉੱਤੇ ਪੈਦਾ ਹੁੰਦੇ, ਡਿਲੀਵਰੀ ਹੁੰਦੀ ਹੈ, ਵੱਡੇ ਵੱਡੇ ਆਪਰੇਸ਼ਨ ਹੁੰਦੇ ਨੇ, ਕੈਂਸਰ ਦਾ ਆਪਰੇਸ਼ਨ ਹੁੰਦਾ ਹੈ। ਨਾਲੇ ਹੁਣ ਨਵਾਂ ਛੱਬੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਮੁੱਖ ਮੰਤਰੀ ਪੰਜਾਬ ਨੇ ਫੈਸਲਾ ਕੀਤਾ ਹੈ, ਅੱਜ ਤੋਂ ਬਾਅਦ ਪੰਜਾਬ ਦੇ ਕਿਸੇ ਵੀ ਸਰਕਾਰੀ ਹਸਪਤਾਲ 'ਚ ਡਾਕਟਰ ਪਰਚੀ ਕੱਟ ਕੇ ਨਹੀਂ ਦਊਗਾ, ਭਾਵੇਂ ਪੰਜਾਹ ਹਜ਼ਾਰ ਦੀ ਦਵਾਈ ਹੋਵੇ, ਫ੍ਰੀ ਦਵਾਈ ਦਊਗਾ ਸਾਡੇ ਬਜ਼ੁਰਗਾਂ ਨੂੰ।
ਗੋਲਡੀ ਬਾਈ ਜਿੰਦਾਬਾਦ, ਗੋਲਡੀ ਬਾਈ ਜਿੰਦਾਬਾਦ, ਕੇਜਰੀਵਾਲ ਜਿੰਦਾਬਾਦ।
ਦੋ ਸਾਲ ਹੋ ਗਏ, ਸਵਾ ਦੋ ਸਾਲ, ਇੱਕ ਰੁਪਈਏ ਦਾ ਦੱਸ ਦਿਓ, ਮੈਂ ਆਵਾਜ਼ਾਰ ਵਾਦਾ ਮੈਂ ਤਾਂ ਵੀ ਦੇਂਦਾ ਹਾਂ ਇੱਕ ਰੁਪਈਏ ਦਾ ਦੱਸੋ। ਸਾਰੀ ਦਿਹਾੜੀ ਕੰਮ ਕਰਦੇ ਆ, ਸਾਰੀ ਦਿਹਾੜੀ। ਇਹਨਾਂ ਦੀ ਲਾਈਟ ਪਤਾ ਕਿਵੇਂ ਆਉਂਦੀ ਸੀ? ਜਿਵੇਂ ਉਹ ਡਿੱਪਰ ਵਾਲਾ ਕੰਮ ਨਾਲ ਭਾਰ ਕੇ ਜਿਵੇਂ ਉਹਦੀ ਲੱਤਾਂ ਟਿਪ ਟਿਪ ਕਰਦੀਆਂ ਸੀ, ਇਵੇਂ ਲਾਈਟ ਆਉਂਦੀ ਸੀ ਉਹਦੀ। ਸਹੀ ਹੈ ਕਿ ਗਲਤ ਹੈ?
ਸਹੀ ਹੈ, ਸਹੀ ਹੈ।
ਲੈ ਹੁਣ ਪੁੱਛਾਂਗਾ, ਖੇਤਾਂ ਦੀ ਲਾਈਟ ਆਉਂਦੀ ਹੈ? ਮਾੜੀ ਜੀ ਜ਼ੋਰ ਦੀ ਆਵਾਜ਼ ਮਾਰੋ, ਪੱਤਰਕਾਰਾਂ ਨੂੰ ਕੀ ਪਤਾ ਲੱਗੂਗਾ ਇਹ ਮਸਾਲਾ ਲਾ ਕੇ ਮਸਾਲਾ।
ਮਾੜਾ ਜਿਹਾ ਹੋਰ ਚੱਕ ਕੇ
ਹਾਂਜੀ ਆਉਂਦੀ ਹੈ।
ਘਰਾਂ ਦੀ ਲਾਈਟ ਆਉਂਦੀ ਆ, ਕੋਈ ਲਾਮਾ ਤਾਂ ਨਹੀਂ ਮੁੱਖ ਮੰਤਰੀ ਨਾਲ। ਆ ਜਿਹੜਾ ਡੀਐਲ ਦਾ ਪ੍ਰਧਾਨ ਇਹਨਾਂ ਦਾ, ਇਹਦਾ ਰਿਸ਼ਤੇਦਾਰ ਰਹਿੰਦਾ ਖੁੱਲ੍ਹ ਵੇ ਸੈਣੀਏ ਸਾਬਕਾ ਸਰਪੰਚ ਸਾਹਿਬ ਹੈ। ਉਹਨਾਂ ਨੂੰ ਪੁੱਛ ਲਿਓ, ਸਹੁੰ ਖਾ ਕੇ ਦੱਸਿਓ ਕਿੰਨੇ ਸਾਲਾਂ ਬਾਅਦ ਟੇਲਾਂ ਤੇ ਪਾਣੀ ਆਇਆ, ਕਿੰਨੇ ਸਾਲਾਂ ਬਾਅਦ? ਉੱਨੀ ਸੌ ਬਾਨਵੇਂ ਚ ਉਹ ਕਾਲੇ ਮੂੰਹ ਵਾਲਾ ਇੱਥੋਂ ਬਣਿਆ ਸੀ ਯਾਰ, ਹਨਾ? ਕਮਾਲ ਹੋਈ ਪਈ ਹੈ। ਸਭ ਤੋਂ ਵੱਡੀ ਗੱਲ ਵੇਖੋ, ਸਾਨੂੰ ਵੀਹ ਤੀਹ ਸਾਲਾਂ ਦਾ ਲੜਾਈ ਜਾਂਦੇ ਸੀ। ਉੱਨੀ ਸੌ ਬਾਨਵੇਂ ਚ ਜੋਸਫ ਬਣਿਆ, ਉੱਨੀ ਸੌ ਸਤਾਨਵੇਂ ਸ਼ੇਰ ਸਿੰਘ ਘੁਬਾਇਆ ਬਣਿਆ, ਫਿਰ ਦੋ ਹਜ਼ਾਰ ਦੋ ਚ ਜੋਸਫ ਬਣਿਆ, ਫਿਰ ਦੋ ਹਜ਼ਾਰ ਸੱਤ ਚ ਸ਼ੇਰ ਸਿੰਘ ਘੁਬਾਇਆ ਬਣਿਆ, ਫਿਰ ਦੋ ਹਜ਼ਾਰ ਨੌਂ ਚ ਸ਼ੇਰ ਸਿੰਘ ਘੁਬਾਇਆ ਬਣਿਆ, ਦੋ ਹਜ਼ਾਰ ਚੌਦਾਂ ਚ ਫਿਰ ਸ਼ੇਰ ਸਿੰਘ ਘੁਬਾਇਆ ਬਣਿਆ। ਬਣਿਆ ਕਿ ਨਹੀਂ ਬਣਿਆ? ਫਿਰ ਦੋ ਹਜ਼ਾਰ ਸਤਾਰਾਂ ਚ ਮੁੰਡਾ ਐਮਐਲਏ ਬਣਿਆ। ਸਾਰੀ ਜ਼ਿੰਦਗੀ ਸਾਡਾ ਸਿਰ ਕਟਾਈ ਗਏ। ਸਹੀ ਹੈ?
ਸਰ ਵੀ ਉਹਨਾਂ
ਸਹੀ ਹੈ ਕਿ ਗਲਤ ਹੈ?
ਸਹੀ ਹੈ, ਸਹੀ ਹੈ।
ਲੈ ਹੁਣ ਸੱਪ ਕੁੱਤੀ ਇਕੱਠੀ ਹੋਈ ਫਿਰਦੀ ਹੈ, ਵੇਖ ਲਓ, ਸਾਰੇ ਜੋਸਨ ਸ਼ੇਰਾ ਸਭ ਇਕੱਠੇ ਹੋਏ ਫਿਰਦੇ, ਕਮਾਲ ਹੋਈ। ਸਹੀ ਹੈ?
ਸਹੀ ਹੈ ਬਿਲਕੁਲ।
ਮੈਂ ਬਾਰਡਰ ਦੇ ਪਿੰਡਾਂ 'ਚ ਗਿਆ, ਉੱਥੇ ਚਿੱਟਾ ਵਿੱਚ ਕਾਲਾ ਦੋਵੇਂ ਬੈਠੇ। ਮੈਂ ਕਿਹਾ ਵਾਹ ਬਈ ਵਾਹ, ਕਮਾਲ ਹੋਈ ਪਈ ਹੈ। ਉਹ ਐ ਕਰਕੇ ਬੈਠੇ ਕਰਕੇ ਵਾਹ ਵਾਹ ਜੀ ਵਾਹ। ਮੈਂ ਕਿਹਾ ਵੇਖੋ ਇਹ ਜੱਗੋ ਤੇਰਵੀਂ, ਇਹਨੂੰ ਕਹਿੰਦੇ ਆਮ ਆਦਮੀ ਦਾ ਕਰਿਸ਼ਮਾ। ਇਹ ਸੱਪ ਕੁੱਤੀ ਇਕੱਠੀ ਨਹੀਂ ਤਾਂ ਹੋਣੀ ਸੀ, ਕਿਹੜੀ ਹੋਣੀ ਸੀ ਦੱਸੋ ਬਈ? ਸੋ ਗੱਲ ਇਹ, ਸਮਾਂ ਬਦਲ ਗਿਆ। ਇਹਨਾਂ ਨੂੰ ਤਾਂ ਹਲੇ ਵੀ ਨਹੀਂ ਪਤਾ ਲੱਗਦਾ ਵਾ ਕਿ ਸਰਕਾਰ ਬਦਲ ਗਈ ਹੈ। ਸਾਰੇ ਇਕੱਠੇ ਹੋ ਕੇ ਵੇਖਦੇ ਇੱਕ ਦੂਜੇ ਨਾਲ। ਉਹ ਕਹਿੰਦਾ ਤੇਰਾ ਕੀ ਬਣਿਆ? ਉਹ ਕਹਿੰਦਾ ਮੰਜੀ ਤਾਂ ਤੇਰੀ ਠੁੱਕ ਗਈ ਤੇ ਮੇਰੀ ਠੁੱਕ ਗਈ, ਸਾਰੇ ਸੌਦਾ ਬਰਾਬਰ ਹੈ।
ਗੋਲਡੀ ਦੇ ਠੋਕ ਦੇ,
ਫੋਟੋ ਲੈ ਕੇ ਆਏ।
ਗੋਲਡੀ ਬਾਈ ਠੋਕ ਦੇ।
ਮੈਨੂੰ ਹਾਲੇ ਰਿਜ਼ਲਟ ਆਉਣਾ ਸੀ
ਆ ਭਾਈ
ਤੇ ਮੈਨੂੰ ਆਪਣੇ ਇੱਕ ਬੰਦਾ ਕਹਿੰਦਾ ਕੀ ਬਣੂਗਾ? ਮੈਂ ਕਿਹਾ ਮਾਹੌਲ ਤਾਂ ਠੀਕ ਲੱਗਦਾ ਹੈ, ਐਤਕੀ ਲੱਗਦਾ ਕੰਮ ਬਣ ਜੂਗਾ। ਕਹਿੰਦੇ ਯਾਰ ਕਮਾਲ ਹੋਈ ਪਈ ਹੈ, ਅਕਾਲੀ ਦਲ ਦਾ ਪ੍ਰਧਾਨ ਵੀ ਹਾਰ ਸਕਦਾ ਹੈ।
ਕੋਈ ਗੱਲ ਨਹੀਂ ਬਾਈ, ਨਾਲੇ ਕੁਛ ਗਰਮ ਹੀ ਖਾਂਦਾ ਸੁਣਨ ਵਾਲੀ ਆ।
ਮੈਂ ਕਿਹਾ ਮੇਰੇ ਹਸਪਤਾਲ ਵੇਖ ਲਓ, ਪੰਜਾਬ ਦੇ ਤਾਂ ਕੋਈ ਹੈ ਨਹੀਂਗਾ, ਦਿੱਲੀ ਤੋਂ ਤਾਂ ਦਾਖਲ ਨਹੀਂ ਹੋਣਾ ਸੁਖਬੀਰ ਬਾਦਲ ਨੇ, ਕੋਈ ਗੱਲ ਨਹੀਂ, ਵੇਖ ਲਓ ਬੋਤਲੇ ਫਿਰਦੇ ਆ। ਕੱਲ ਬੜੀ ਕੜਕੜ ਕਰਦਾ ਸੀ ਸੁੱਖਾ ਗੱਪੀ ਇੱਥੇ ਆ ਕੇ ਆਇਆ ਸੀ ਨਾ ਗੱਲ। ਪਹਿਲਾਂ ਤਾਂ ਦੋ ਹਜ਼ਾਰ ਕੁਰਸੀ ਲਿਆਂਦੀ, ਫਿਰ ਪੰਜ ਸੌ ਕੁਰਸੀ ਵਲੇਟ ਕੇ ਵਾਪਸ ਲੱਗੇ ਕੱਪੜਾ ਪਾਤਾ। ਮੈਂ ਕਿਹਾ ਚੱਲ ਸ਼ੁਕਰ ਹੈ। ਇੱਧਰ ਵੇਖੋ ਨਾ ਮਾੜਾ ਜਿਹਾ, ਸੱਤ ਘੰਟਿਆਂ ਦੇ ਭੁੱਖੜ ਚੜੇ ਆ ਸਾਡੇ ਹਲੇ।
ਇਹ ਸਾਰੇ ਬੜੇ ਗਏ ਆ।
ਗੋਲਡੀ ਬਾਈ ਜਿੰਦਾਬਾਦ।
ਹਾਂ ਮੇਰੀ ਇੱਕ ਬੇਨਤੀ ਹੈ ਤੁਹਾਨੂੰ, ਬਿਜਲੀ ਸਰਕਾਰ ਨੇ ਮੁਫਤ ਦੇਤੀ ਦੇਤੀ, ਹਸਪਤਾਲਾਂ 'ਚ ਇਲਾਜ ਸ਼ੁਰੂ ਕਰਤਾ, ਬੱਚਿਆਂ ਦੀ ਪੜ੍ਹਾਈ ਦਾ ਪੂਰਾ ਪ੍ਰਬੰਧ ਕਰਤਾ। ਮਾਲਕ ਦੇ ਨਾਲ ਵੈਰੋਕੀ ਪਿੰਡ ਪੈਂਦਾ ਹੈ, ਪੈਂਹਠ ਲੱਖ ਰੁਪਇਆ ਗ੍ਰਾਂਟ ਦਿੱਤੀ ਹੈ, ਸਮਾਰਟ ਸਕੂਲ ਬਣਾਵਾਂਗੇ, ਸਾਡੇ ਬੱਚਿਆਂ ਨੂੰ ਪੜ੍ਹਾਈ 'ਚ ਕੋਈ ਦਿੱਕਤ ਨਹੀਂ ਆਊਗੀ।
ਗੋਲਡੀ ਬਾਈ, ਗੋਲਡੀ ਬਾਈ,
ਉਸ ਤੋਂ ਬਾਅਦ ਇੱਕ ਹੋਰ ਸੁਣ ਲਓ, ਅੱਜ ਤੱਕ ਸੌ ਖਾ ਕੇ ਦੱਸਿਓ ਚੱਕ ਪੱਕੀ ਤੋਂ ਲਿਆ ਆਏ। ਹੁਣ ਵੀ ਟੈਂਪੂਆਂ ਦੇ ਪਾਣੀ ਖਰੀਦਦੇ ਆ ਕਿ ਨਹੀਂ ਖਰੀਦਦੇ? ਖਰੀਦਦੇ ਆ ਨਾ? ਲੈ ਦਸੰਬਰ ਤੱਕ ਸਬਰ ਕਰ ਲਿਓ, ਕਾਲੇ ਰੰਗ ਦੀ ਪਾਈਪਾਂ ਪੈ ਗਈਆਂ। ਇੱਕ ਵਾਰੀ ਆਪਾਂ ਘੱਟੇ ਦੀ ਬੋਤਲੇ ਇਕੱਠੇ ਹੋਣਾ, ਇਸ ਤੋਂ ਬਾਅਦ ਜਦੋਂ ਮੁੱਖ ਮੰਤਰੀ ਸਾਹਿਬ ਉਦਘਾਟਨ ਕਰਨ ਆਉਣਗੇ, ਸਾਰੀ ਜ਼ਿੰਦਗੀ ਤੁਹਾਡੇ ਟੈਂਕੀਆਂ ਵਿੱਚ ਨਹਿਰੀ ਪਾਣੀ ਸਾਫ਼ ਸੁਥਰਾ ਚੱਲਦਾ ਜਾਊਗਾ, ਤੁਹਾਨੂੰ ਟੈਂਪੂ ਦੇ ਪਾਣੀ ਲੈਣ ਦੀ ਲੋੜ ਨਹੀਂ ਪੈਣੀ। ਇਹ ਬਹੁਤ ਬੜਾ ਵੱਡਾ ਕੰਮ ਹੈ, ਹਲੇ ਤਾਂ ਸ਼ੁਰੂਆਤ ਹੋਈ ਹੈ। ਸਾਰੇ ਬਾਰਡਰ ਤੇ ਵੀ ਪਾਣੀ ਘੱਟਿਆਂ ਦੀ ਬੋਤਲੇ ਚੋਣਾ, ਇੱਕ ਨਹੀਂ ਇਕੱਠੇ ਬੋਲਿਆ ਤੇ ਤਾੜੀ ਤਾਂ ਮਾਰ ਦੋ ਬਈ।
ਗੋਲਡੀ ਬਾਈ ਜਿੰਦਾਬਾਦ। ਝਾੜੂ ਪਾਰਟੀ ਜਿੰਦਾਬਾਦ।
ਦੋ ਸੌ ਪਿੰਡ ਹੈ, ਕੋਈ ਪਿੰਡ ਇਹੋ ਜਿਹਾ ਨਹੀਂ ਹੋਣਾ ਜਿੱਥੇ ਆਪਾਂ ਨਾ ਪਹੁੰਚੇ ਹੋਈਏ। ਆਪਾਂ ਸਾਰੇ ਪਿੰਡ ਕਵਰ ਕਰੀ ਬੈਠੇ ਆ। ਕੱਲ ਤੋਂ ਉਹ ਰੈਲੀ ਤੇ ਵੀ ਚੜਾਉਣਾ ਆਪਾਂ, ਹੁਣ ਪ੍ਰੋਗਰਾਮ ਘੱਟ ਕਰਨੇ ਆ, ਉਹ ਪਮਾਕੀ ਪਾਉਣੀ ਆ, ਬਸ ਇਹਦੇ ਨਾਲ ਬੁਖਾਰ ਚੜਿਆ ਰਹੂਗਾ। ਮੇਰੀ ਗੱਲ ਯਾਦ ਰੱਖਿਆ ਜੇ, ਲੋੜ ਹੀ ਨਹੀਂ ਪੈਣੀ। ਬਾਬਾ ਨੇ ਕਿਰਪਾ ਕਰੂਗਾ ਤੁਹਾਡੇ ਸਾਥ। ਆਦੀ ਬੱਚਿਆਂ ਨੂੰ ਪੜ੍ਹਾਓ, ਐਦੂ ਚੰਗੀ ਸਰਕਾਰ ਨਹੀਂ ਆ ਸਕਦੀ ਜਿਹੜੀ ਪੜ੍ਹਾਈ ਦੇ ਆਧਾਰ ਤੇ ਨੌਕਰੀਆਂ ਦਿੰਦੀ ਹੈ। ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਸਰਕਾਰ ਨੇ, ਕਿੰਨੀਆਂ? ਤਰਤਾਲੀ ਹਜ਼ਾਰ, ਜਿਹਦੇ ਵਿੱਚੋਂ ਚੌਵੀ ਹਜ਼ਾਰ ਨੌਕਰੀਆਂ ਸਾਡੇ ਐਸਸੀ ਪਰਿਵਾਰਾਂ ਕੋਲ ਹੈ। ਮਾਰੋਗੇ ਤਾੜੀ ਮਾੜਾ ਜਿਹਾ।
ਗੋਲਡੀ ਬਾਈ ਜਿੰਦਾਬਾਦ। ਗੋਲਡੀ ਬਾਈ ਜਿੰਦਾਬਾਦ।
ਆ ਖੜੇ ਆ ਸਾਡੇ ਹਜ਼ਾਰੇ ਵਾਲੇ, ਇੱਥੇ ਮਸ਼ੀਨ ਖਰਾਬ ਹੋ ਗਈ ਸੀ ਇਲੈਕਸ਼ਨ ਵਾਲੇ ਦਿਨ, ਤੇ ਸੱਤਰ ਵੋਟਾਂ ਪਈਆਂ ਸੀ, ਮਸ਼ੀਨ ਖਰਾਬ ਹੋ ਗਈ। ਜਦੋਂ ਮਸ਼ੀਨ ਨਵੀਂ ਲਾਈ ਨਾ, ਸਾਰੀਆਂ ਵੋਟਾਂ ਪਹਿਲਾਂ ਪਾਉਂਦੇ ਅੰਕਲ, ਫਿਰ ਦੁਬਾਰਾ ਸਟਾਰਟ ਕਰਦੇ ਆ। ਸੱਤਰ ਦੀਆਂ ਸੱਤਰ ਝਾੜੂ ਨੂੰ ਨਿਕਲੀਆਂ ਸੀ, ਸੱਤਰ ਦੀਆਂ ਸੱਤਰ ਵੋਟਾਂ। ਸਹੀ ਹੈ? ਇਹਨਾਂ ਦਾ ਸਰਪੰਚ ਮਾਲ ਫੱਕ ਗਿਆ ਵਾਹ ਵਾਹ, ਐਵੇਂ ਹੀ ਹੈ। ਉਹ ਸੰਦ ਵੀ ਵੇਚ ਗਿਆ। ਹੁਣ ਇਹ ਨੇੜੇ ਹੀ ਇਹ ਕੰਮ ਪਰਵਾਹ ਨਾ ਕਰਿਆ ਜੇ। ਮੇਰੇ ਲਈ ਹਰਿਆਣੇ ਦਾ ਵਾਅਦਾ ਹੈ, ਪਰਚਾ ਦਰਜ ਹੋਊਗਾ, ਕੋਰਟ ਤੋਂ ਬਾਅਦ ਗੱਲ ਸੁਣ ਲਓ, ਸੌ ਪਰਸੈਂਟ ਹੋਊਗਾ। ਜਿਹਨੇ ਘਪਲੇ ਕੀਤੇ ਕੋਈ ਲਾਂਭਾ ਨਹੀਂ ਹੋਊਗਾ।
ਆਟਾ ਬਾਈ ਵਾਲੇ ਵੀ ਸੁਣ ਲਓ ਬਾਈ, ਤੁਹਾਡਾ ਵੀ ਲਾਂਭਾ ਰਹੇਗਾ। ਇੰਨੀ ਪੰਚਾਇਤ ਕਹਿ ਕੇ ਚੱਲਿਆ, ਬੰਦਾ ਝੂਠ ਨਹੀਂ ਮਾਰ ਸਕਦਾ। ਤੁਹਾਨੂੰ ਫੇਰ ਕਹਿੰਦਾ ਮੰਨਣ ਵਾਲਿਓ, ਸੋ ਤੇਰਾ ਵੀ ਕੱਢ ਦਿਆਂਗੇ ਤੇਰੇ, ਇਹ ਕਿਉਂ ਘਬਰਾਉਣਾ ਹੈ? ਤੇਰਾ ਤਾਂ ਪਹਿਲੇ ਹੀ ਮੀਟਰਿੰਗ ਤੇ ਸਾਰਾ ਮੰਨਦਾ ਫਿਰਦਾ ਹੈ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਤੁਹਾਡੇ ਤਾਂ ਤੇ ਜਿਹੜੇ ਵਿੱਚ ਚਿੱਪ ਚੜਾ ਕੇ ਕੀ ਕਰਾਂ ਯਾਰ, ਕਮਾਲ ਹੋਈ ਪਈ ਹੈ।
ਗੋਲਡੀ ਤੇਰੀ ਸੋਚ ਤੇ।
ਇੱਕ ਗੱਲ ਹੋਰ ਸੁਣ ਲਓ, ਇੱਕ ਗੱਲ ਹੋਰ ਸੁਣ ਲਓ, ਸਾਰੇ ਬੈਠੇ ਹੋ, ਕਿਸੇ ਨੂੰ ਵਹਿਮ ਹੋਵੇ ਵੀ ਹੁਣ ਤੁਹਾਡੇ ਤੇ ਅਕਾਲੀ ਤੇ ਕਾਂਗਰਸੀ ਰਾਜ ਕਰਨਗੇ, ਜਮਾ ਭੁੱਲ ਜਾਓ। ਜਿੰਨਾ ਤਾਈਂ ਐਮਐਲਏ ਆ, ਉਹਨਾਂ ਤਾਈਂ ਝਾੜੂ ਵਾਲੇ ਰਾਜ ਕਰਨਗੇ। ਮੇਰਾ ਤੁਹਾਡਾ ਵਾਅਦਾ ਰਹੇਗਾ ਸਾਰੇ ਪਿੰਡ ਨੂੰ। ਆਵੇ ਕੋਈ ਕੋਈ ਇਤਰਾਜ਼ ਨਾ ਕਰਿਆ ਜੇ, ਪਰ ਸਾਰੀ ਪੰਚਾਇਤ ਵਾਲਾ ਹੈ, ਕੰਮ ਦੀਆਂ ਝਾੜੂ ਵਾਲਾ ਹੀ ਚਲਾਊਗਾ, ਮਗਰ ਲੱਗਣਾ ਪਊਗਾ। ਆਣਾ ਆਜੇ ਨਹੀਂ ਆਣਾ ਆਵੇ ਕਰਾਓ।
ਗੋਲਡੀ ਬਾਈ।
ਠੀਕ ਹੈ ਜੀ, ਫਿਰ ਤਾਂ ਹੱਕ ਬਣਦਾ ਕਿ ਨਹੀਂ ਬਣਦਾ ਹੈ? ਉਹ ਵੇ ਮਗਰੋਂ ਪੱਗ ਵਾਲੇ ਵੇ ਤਾੜੀਆਂ ਮਾਰਦੇ ਆ। ਉਹ ਤੁਹਾਡਾ ਧੰਨਵਾਦ। ਹਰੇਕ ਨੇ ਇੱਕ ਇੱਕ ਝੰਡਾ ਲੈਣਾ, ਸਾਰੇ ਨੂੰ ਦੇਣਾ ਹੈ। ਆ ਤੁਹਾਡੇ ਪਿੰਡ ਦੀ ਸੁਣ ਲਓ, ਮੁੰਡੇ ਵਾਲਿਆਂ ਦੀ, ਇਹਨਾਂ ਨੂੰ ਵੀ ਪਿੰਡ 'ਚ ਇੱਕ ਤਕੜਾ ਸ਼ਰੀਕ ਸੀ ਇਹਨਾਂ ਦਾ। ਸਾਰੇ ਪਿੰਡ ਨੇ ਪਹਿਲੀ ਵਾਰ ਪੱਚੀ ਸਾਲਾਂ ਬਾਅਦ ਜ਼ਮੀਨ ਛਡਾ ਕੇ ਦਿੱਤੀ ਹੈ ਪੰਚਾਇਤੀ ਸਰਪੰਚ ਸਾਹਿਬ ਵਾਸਤੇ ਤਾੜੀ ਮਾਰ ਦਿਓ। ਉਹ ਮੇਰੀ ਤਾਂ ਤੁਹਾਨੂੰ ਇਹ ਬੇਨਤੀ ਹੈ, ਕੋਈ ਗੋਲੀ ਹੈ, ਕੋਈ ਕੁਰਤੇ ਵੇਖ ਲਓ, ਕੋਈ ਇਹ ਗੋਲੀ ਹੈ, ਵਜਨ ਜ਼ਰੂਰ ਤੁਸੀਂ ਵਧਾ ਸਕਦਾ ਜੀ ਖਵਾ ਖਵਾ ਕੇ।
ਪੱਥਰ ਕਰ ਬਾਈ ਬੜਾ ਕੀ ਹੋਇਆ।
ਹਾਂ ਸਹੀ ਹੈ, ਪਹਿਲਾਂ ਭੁਜੀਆ ਖਵਾਉਂਦੇ ਸੀ ਅੰਕਲ ਦੇਵ ਰਾਏ ਮੇਰੇ ਦੱਸਦੇ ਹੁੰਦੇ ਕਦੇ ਕਦੇ, ਕਹਿੰਦੇ ਪਹਿਲਾਂ ਵੇਸਣ ਵਾਲਾ ਖਵਾਉਂਦੇ ਹੁੰਦੇ ਸੀ, ਵਿੱਚ ਮੂੰਗਫਲੀ ਪਾਈ ਹੁੰਦੀ ਸੀ, ਹੁਣ ਕਾਜੂ ਦੇ ਪਿਸਤੇ ਖਵਾਉਂਦੇ ਆ। ਮੈਂ ਕਿਹਾ ਤਾਂ ਹੀ ਅੰਕਲ ਫੁੱਟੇ ਹੋਣਾ, ਹੋਰ ਤਾਂ ਕੋਈ ਗੱਲ ਨਹੀਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪੱਕੇ ਕਾਲੇ ਵਾਲੇ ਨੂੰ ਵੀ ਤੁਹਾਨੂੰ ਸਾਰਿਆਂ ਨੂੰ ਦਿਲੋਂ ਸਲੂਟ ਹੈ। ਇੱਕ ਤਰੀਕ ਨੂੰ ਨਿੰਦਰ ਸੌਣਾ ਨਹੀਂ ਗਾ ਹੁਣ, ਠੀਕ ਹੈ ਬਾਈ? ਇੱਕ ਤਰੀਕ ਨੂੰ ਤਕੜੇ ਹੋ ਕੇ ਬੂਥ ਲਾਉਣਾ ਹੈ। ਜੇ ਕਿਸੇ ਨੇ ਚਿਰ ਫੜ ਕੀਤੀ, ਇੱਕ ਜਿਹੜਾ ਇੱਕ ਸੌ ਇੱਕ ਭਰ ਦਿਓ, ਮੇਰੀ ਗੱਲ ਯਾਦ ਰੱਖਿਆ ਕੱਲ ਕਰ ਕਰੇ। ਇਹ ਗੱਲ ਕਹਿੰਦਾ ਸੀ ਨਾ ਕਿ ਇਸ ਹਿਸਾਬ ਤਾਂ ਪੂਰੇ ਕਰਾਂਗੇ। ਤੂੰ ਆਦੇ ਪਿਓ ਦਾ ਜੰਮਿਆ, ਤੂੰ ਇੱਕ ਤਰੀਕ ਨਹੀਂ ਜਾਂਦੀ, ਬਾਹਰ ਲੋੜ ਹੀ ਨਹੀਂ ਪੈਣੀ। ਕਿਉਂ ਬਾਈ? ਨਾਲੇ ਇਹਨਾਂ ਦੇ ਵੀ ਚਲੇ ਗਏ ਲੈ ਚੱਕ ਸਹੇਲੇ ਜਾਊਗਾ, ਪਿਓ ਦਾ ਪੁੱਤਰ ਥੋੜੇ ਜਿੱਦਾਂ ਮੋਰੇ ਆ ਜਾਂਦੇ ਤੂੰ ਬੱਲੇ ਬੱਲੇ ਵੱਡੇ ਪੁੱਤਰ। ਮੈਨੂੰ ਕੋਈ ਫਰਕ ਨਹੀਂ ਪੈਣਾ, ਬਾਬੇ ਨਾਨਕ ਦੀ ਬੜੀ ਕਿਰਪਾ ਨਾਲ ਤਾਂ ਜਾਣਾ ਹੀ ਹੈ।
ਕੀ ਹੋ ਗਿਆ ਬੇਬੇ? ਹਾਂ ਬੇਬੇ, ਦੱਸ ਕੀ ਹੋ ਗਿਆ? ਬੇਬੇ, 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 ਮੇਰੀ ਗੱਲ ਸੁਣ ਲੈ, ਥੋੜਾ ਸਮਾਂ ਹੋਰ ਰੁਕ ਜਾਓ ਹਲੇ, ਇਹ ਕਲਚਰ ਖਤਮ ਹੋ ਜਾਊਗਾ। ਜਾਂ ਤਾਂ ਪੰਜਾਬ ਛੱਡ ਕੇ ਤੁਰ ਜਾਣਗੇ, ਨਹੀਂ ਫਿਰ ਇਹਦਾ ਕੋਈ ਹੱਲ ਨਹੀਂ ਰਹਿਣਾ। ਮੇਰੀ ਗੱਲ ਯਾਦ ਰੱਖਿਆ ਜੇ। ਹਾਲੇ ਤਾਂ ਮੋਦੀ ਗੱਲ ਕਰਦਾ ਹੈ, ਹੁਣ ਇਲੈਕਸ਼ਨ ਆ ਗਿਆ ਲੋਕ ਸਭਾ ਦਾ। ਜਿਹੜੇ ਗਰੀਬਾਂ ਦੇ ਮਕਾਨ ਆਉਂਦੇ ਆ, ਦਿੱਲੀ ਆਉਂਦੇ ਆ ਸਰਕਾਰ ਤੋਂ, ਅੱਜ ਤਾਈਂ ਕੋਈ ਐਮਪੀ ਬੋਲਿਆ ਨਹੀਂਗਾ। ਆ ਕੱਲ ਗੱਪੀ ਆ ਸੀ, ਕਦੇ ਬੋਲਿਆ ਗਰੀਬਾਂ ਦੇ ਮਕਾਨਾਂ ਵਾਸਤੇ? ਕਦੇ ਬਾਰਡਰ ਦੀ ਜ਼ਮੀਨਾਂ ਵਾਸਤੇ ਬੋਲਿਆ?
ਨਹੀਂ ਬੋਲਿਆ ਸਰ।
ਨਹੀਂ ਬੋਲਿਆ। ਜਿੱਦੇ ਥੋੜਾ ਝਾੜੂ ਦਾ ਕਾਕਾ ਬਣਾ ਐਮਪੀ ਬਣ ਕੇ ਗਿਆ, ਭਾਵੇਂ ਧੱਕਾ ਲਾ ਕੇ ਨਾ ਬਣਨਾ ਪਵੇ, ਸਭ ਤੋਂ ਪਹਿਲਾਂ ਤੁਹਾਡੇ ਮਕਾਨਾਂ ਦੀ ਗੱਲ ਕਰਾਂਗੇ ਗਰੀਬਾਂ ਦੀ। ਜਿੱਦੇ ਕਾਕਾ ਬਣ ਐਮਪੀ ਬਣ ਕੇ ਚਲਾ ਗਿਆ ਝਾੜੂ ਵਾਲਾ, ਉੱਥੇ ਦੇ ਗਰੀਬਾਂ ਦੀ ਜ਼ਮੀਨਾਂ ਦੀ ਗੱਲ ਕਰਾਂਗੇ। ਸਾਡੇ ਪੰਜਾਬ ਦਾ ਛਪੰਜਾ ਤੋਂ ਬਾਈ ਕਰੋੜ ਰੁਪਏ ਨੱਪੀ ਬੈਠਾ ਮੋਦੀ। ਜਿੱਦੇ ਐਮਪੀ ਬਣ ਗਿਆ, ਉਹ ਤੇ ਮੋਦੀ ਕੋਲ ਕੁਰਸੀ ਨਹੀਂ ਰਹਿਣੀ। ਤੁਹਾਡੀ ਝਾੜੂ ਤੋਂ ਬਗੈਰ, ਸਹਿਮਤੀ ਤੋਂ ਬਗੈਰ ਪ੍ਰਧਾਨ ਮੰਤਰੀ ਨਹੀਂ ਬਣਦਾ, ਇਹ ਗੱਲ ਯਾਦ ਰੱਖਿਆ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤਕੜੇ ਹੋ ਗਏ। ਇਹ ਉਹ ਵੋਟਰ ਜਿਹਨੇ ਦੇਸ਼ ਦੇ ਕਾਨੂੰਨ ਬਣਾਉਣੇ ਹੈ, ਇਹ ਉਹ ਵੋਟਰ ਜਿਹਨੇ ਦੇਸ਼ ਦੀ ਤਰੱਕੀ ਕਰਾਉਣੀ ਹੈ। ਇੱਕ ਪਾਸੇ ਆ ਜਿਹਨਾਂ ਨੂੰ ਪਹਿਲਾਂ ਸਾਰਿਆਂ ਨੂੰ ਵੇਖ ਲਿਆ, ਘੁਬਾਏ ਸਾਹਿਬ ਨੂੰ ਵੇਖ ਲਿਆ ਤੇ ਲੋਨੀ ਬੋਲੀ ਨੂੰ ਵੇਖ ਲਿਆ, ਜੋਰਾ ਸਿੰਘ ਨੂੰ ਵੇਖ ਲਿਆ। ਇੱਕ ਵਾਰੀ ਝਾੜੂ ਨੂੰ ਮੌਕਾ ਜਿਹਨੇ ਬਾਈ ਨੇ ਦਿੱਤਾ ਆ, ਝੋਲੀ ਅੱਗਾ ਤੁਹਾਡੇ ਅੱਗੇ। ਸਵਾ ਤਿੰਨ ਸਾਲ ਤੁਹਾਡਾ ਗੁਲਾਮ ਬਣ ਕੇ ਰਹੂੰਗਾ, ਤੁਹਾਡੇ ਨਾਲ ਵਾਅਦਾ ਰਹਿ ਗਿਆ।
ਗੋਲਡੀ ਬਾਈ।
ਹੋਰ ਮੇਰੀ ਮਾਵਾਂ ਨੂੰ ਬੇਨਤੀ ਹੈ, ਤੁਹਾਡਾ ਇੱਕ ਵੀ ਹੱਥ ਸਾਡੇ ਤੁਹਾਡੇ ਦਿੱਤਾ ਨਹੀਂ ਗਿਆ, ਉਸ ਗੱਲ ਦੀ ਮਾਫੀ ਹੈ। ਆਉਣ ਵਾਲੇ ਛੇ ਸੱਤ ਮਹੀਨਿਆਂ 'ਚ ਉਹਦੀ ਪ੍ਰਪੋਜ਼ਲ ਬਣੀ ਵੀ ਹੈ। ਤੁਹਾਨੂੰ ਸਾਰੇ ਤੋਂ ਪਹਿਲਾਂ ਇੱਕ ਵੀ ਹਜ਼ਾਰ ਰੁਪਈਆ ਜਾ ਕੇ ਤੁਹਾਡੇ ਨਾਲ ਵਾਅਦਾ ਕੀਤਾ ਹੈ। ਤੋ ਹੁਣ ਇੱਕ ਹੋਰ ਬੇਨਤੀ ਮਾਰ ਮਾਰੀ ਮੇਰੀ ਮਾਵਾਂ ਨੂੰ, ਮੇਰੀ ਗੱਲ ਸੁਣੋ, ਸਾਰਿਆਂ ਤੋਂ ਅੱਗੇ ਤੁਸੀਂ ਚੱਲਣਾ ਹੈ, ਠੀਕ ਹੈ? ਤੇ ਮੁੱਖ ਮੰਤਰੀ ਨੂੰ ਸਾਰਿਆਂ ਤੋਂ ਪਹਿਲਾਂ ਆਸ਼ੀਰਵਾਦ ਵੀ ਤੁਸੀਂ ਦੇਣਾ ਹੈ। ਫਿਰ ਤਾੜੀ ਤਾਂ ਮਾਰੋ ਵੀ ਇਹਨਾਂ ਵਾਸਤੇ। ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ। ਪੁਲ ਤੋਂ ਪਹਿਲਾਂ ਮੈਂ ਅੱਗੇ ਚੱਲਿਆ, ਨਾਲ ਨਾਲ ਮੇਰੇ ਚੱਲਿਆ ਜੇ। ਪੁਲ ਤੋਂ ਪਹਿਲਾਂ ਝੰਡੇ ਵਾਲੀਆਂ ਗੱਡੀਆਂ ਖੜੀਆਂ, ਝੰਡੇ ਲੈ ਕੇ ਤੇ ਇੱਕ ਕੰਮ ਜ਼ਰੂਰ ਕਰਨਾ ਹੈ। ਅੱਧੇ ਨੇ ਤਾਂ ਚੀਕਾਂ ਮਾਰਨੀਆਂ ਝੁਮਾਏ ਵਾਲੇ ਬਚਾਉਣ ਵਾਸਤੇ, ਅੱਧੇ ਨੇ ਮਾਰਨੀ ਝੰਡੇ ਵਾਲੇ ਬਚਾਉਣ ਵਾਸਤੇ। ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਬੋਲੋ ਤੇਰੀ ਸੋਚ ਤੇ, ਕੇਜਰੀਵਾਲ ਤੇਰੀ ਸੋਚ ਤੇ। ਭਾਈ ਇੱਕ ਮਿੰਟ ਦੀ ਗੱਲ ਹੈ, ਅੱਧੇ ਪੌਣੇ ਘੰਟੇ ਦੀ ਗੱਲ ਹੈ, ਅੱਠ ਦਿਨ ਬਚੇ। ਤੁਹਾਨੂੰ ਲੋਕ ਲੱਭਦੇ ਫਿਰਨਗੇ ਪਿੰਡਾਂ ਵਾਲੇ, ਝਾੜੂ ਵਾਲੇ, ਸਾਡੇ ਘਰੇ ਵੀ ਆਓ, ਸਾਡੇ ਘਰੇ ਵੀ ਆਓ। ਇਹਨੇ ਕਹਿੰਦਾ ਤੁਹਾਡਾ ਧੰਨਵਾਦ। ਇਨਕਲਾਬ ਓਏ ਸੋਹਣਿਆ।
ਹਾਂ ਹਾਂ।
ਸੋ ਤਸਵੀਰਾਂ ਜਲਾਲਾਬਾਦ ਦੇ ਡ੍ਰੀਮ ਵਿਲਾ ਪੈਲਸ ਦੇ ਅਹ, ਨਜ਼ਦੀਕ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਗਦੀਪ ਸਿੰਘ ਕਾਕਾ ਬਰਾੜ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਜਿਹੜੇ ਉਮੀਦਵਾਰ ਨੇ, ਤਾਂ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਰੋਡ ਸ਼ੋਅ ਕੀਤਾ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਲੀਡਰ ਸਹਿਬਾਨ ਤੇ ਵਰਕਰ ਜਿਹੜੇ ਪਹੁੰਚ ਚੁੱਕੇ ਨੇ। ਤਾਂ ਗੱਲਬਾਤ ਕਰਵਾਉਣੇ ਆ, ਸਾਡੇ ਨਾਲ ਇੱਥੇ ਨੌਜਵਾਨ ਆਗੂ ਵੀ ਮੌਜੂਦ ਨੇ ਕਿ ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ ਤੇ ਲੋਕ ਸਭਾ ਚੋਣਾਂ ਦੇ ਨਤੀਜੇ ਕਿਹੋ ਜਿਹੇ ਹੋਣਗੇ। ਜੀ ਬਾਈ ਜੀ।
ਬਹੁਤ ਵਧੀਆ, ਤੁਸੀਂ ਦੇਖ ਰਹੇ ਹੋ ਅੱਜ ਜਲਾਲਾਬਾਦ ਦੇ ਵਿੱਚ ਆਮ ਲੋਕਾਂ ਦੇ ਵਿੱਚ, ਗਰੀਬ ਜਨਤਾ, ਜਲਾਲਾਬਾਦ ਹਲਕੇ ਦੇ ਹਰ ਵਰਕਰ, ਮਾਤਾ, ਬਜ਼ੁਰਗ, ਭੈਣ ਭਰਾ, ਪੂਰਾ ਉਤਸ਼ਾਹ ਹੈ। ਮਾਨ ਸਾਹਿਬ ਨੂੰ, ਕਾਕਾ ਬਰਾੜ ਜੀ ਨੂੰ ਜਿਤਾਉਣ ਦੇ ਸਾਡੇ ਪੂਰਾ ਉਤਸ਼ਾਹ ਹੈ।
ਬਾਈ ਜੀ, ਕਿੰਨੀ ਗਿਣਤੀ ਦੇ ਵਿੱਚ ਅੱਜ ਵਰਕਰ ਇੱਥੇ ਪੁੱਜੇ ਨੇ ਜਲਾਲਾਬਾਦ?
ਅੱਜ ਤਕਰੀਬਨ ਕੱਲੇ ਹਲਕੇ ਦਾ, ਜਲਾਲਾਬਾਦ ਹਲਕੇ ਦਾ ਪ੍ਰੋਗਰਾਮ ਹੈ, ਵੀਹ ਹਜ਼ਾਰ ਤੋਂ ਵੱਧ ਗਿਣਤੀ ਦੇ ਵਿੱਚ ਅੱਜ ਇੱਥੇ ਜਨਤਾ ਪਹੁੰਚੀ ਹੋਈ ਹੈ। ਸਵੇਰ ਤੋਂ ਹੀ ਬਾਰਾਂ ਵਜੇ ਤੋਂ ਲੋਕ ਇੱਥੇ ਬੈਠੇ ਨੇ ਤੇ ਮਾਨ ਸਾਹਿਬ ਦਾ ਵੇਟ ਕਰ ਰਹੇ ਨੇ। ਮਾਨ ਸਾਹਿਬ ਕੁਝ ਪੰਦਰਾਂ ਮਿੰਟਾਂ ਦੇ ਵਿੱਚ ਪਹੁੰਚ ਲੱਗੇ ਨੇ।
ਬਾਈ ਜੀ, ਕੀ ਲੱਗਦਾ ਹੈ, ਕਿੰਨੀ ਲੀਡ ਤੇ ਆਮ ਆਦਮੀ ਪਾਰਟੀ ਜਿੱਤ ਹਾਸਲ ਕਰੇਗੀ?
ਦੋ ਲੱਖ ਲੀਡ ਤੇ ਆਮ ਆਦਮੀ ਪਾਰਟੀ ਹਲਕਾ ਫਿਰੋਜ਼ਪੁਰ ਤੋਂ ਲੀਡ ਕਰੇਗੀ। ਬਹੁਤ ਵਧੀਆ, ਕਾਕਾ ਬਰਾੜ ਬਹੁਤ ਫਰਕ ਨਾਲ ਜਿੱਤਣਗੇ।
ਅੱਜ ਭਗਵੰਤ ਮਾਨ ਜਲਾਲਾਬਾਦ ਪਹੁੰਚ ਰਹੇ ਨੇ, ਰਿਸਪੌਂਸ ਦੀ ਜੇਕਰ ਗੱਲ ਕਰੀਏ ਤਾਂ ਕਿਹੋ ਜਿਹਾ ਦਿੱਤਾ ਜਾ ਰਿਹਾ?
ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ। ਜਿੱਦਾਂ ਬਾਈ ਦੀਆਂ ਚੋਣਾਂ ਦੇ ਵਿੱਚ ਉਤਸ਼ਾਹ ਸੀ, ਉਦਾਂ ਹੀ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਦੀਆਂ ਸੀਟ ਵਾਸਤੇ ਬਹੁਤ ਜ਼ਿਆਦਾ ਉਤਸ਼ਾਹ ਹੈ।
ਕਿੰਨੀਆਂ ਸੀਟਾਂ ਦੇ ਜਿੱਤ ਦਾ ਦਾਅਵਾ ਕਰਦੇ ਹੋ ਪੰਜਾਬ?
ਤੇਰਾਂ ਜ਼ੀਰੋ ਤੇ ਜਿੱਤ ਦਾ ਦਾਅਵਾ ਕਰਦੇ ਹਾਂ, ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਦੇ ਨਾਲ ਜਿੱਤੇਗੀ।
ਸੋ ਬਿਲਕੁਲ ਨੌਜਵਾਨ ਆਗੂ ਨੇ ਸਾਡੇ ਨਾਲ ਹੈਪੀ ਕੰਬੋਜ, ਤਾਂ ਗੱਲਬਾਤ ਕੀਤੀ ਆ। ਹੁਣ ਸਾਡੇ ਨਾਲ ਰਿਸ਼ਪਾਲ ਢੋਲਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ।
ਅੱਜ ਸਾਡੇ ਜਲਾਲਾਬਾਦ ਦੀ ਆਨ ਔਰ ਸ਼ਾਨ ਗੋਲਡੀ ਕੰਬੋਜ ਜੀ, ਅੱਜ ਜਿਹੜਾ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਆ ਰਹੇ ਨੇ ਰੋਡ ਸ਼ੋਅ ਕਰਨ ਵਾਸਤੇ। ਇੱਕ ਚੀਜ਼ ਅੱਜ ਬੜੀ ਹੈਰਾਨੀ ਵਾਲੀ ਏ ਕਿ ਦੋ ਦੋ ਘੰਟੇ ਬਹਿ ਕੇ ਲੋਕੀ ਥੱਕ ਜਾਂਦੇ ਸੀ। ਜਿੰਨੀਆਂ ਵੀ ਅਸੀਂ ਲੋਕਾਂ ਦੀ ਆਪੋਜੀਸ਼ਨ ਵਾਲੇ ਦੀਆਂ ਅਸੀਂ ਪ੍ਰੋਗਰਾਮ ਵੇਖਦੇ ਹਾਂ, ਰੈਲੀਆਂ ਵੇਖਦੇ ਹਾਂ, ਦੋ ਘੰਟਿਆਂ 'ਚ ਲੋਕੀ ਉੱਠ ਜਾਂਦੇ ਨੇ। ਬਾਰਾਂ ਵਜੇ ਤੋਂ ਜਿੰਨੀ ਦੁਨੀਆ, ਜਿੰਨੇ ਭੈਣ ਭਰਾ ਆਏ ਨੇ ਇੱਥੇ, ਸਵਾ ਛੇ ਵਜੇ ਦਾ ਟਾਈਮ ਹੋ ਗਿਆ, ਸਵਾ ਛੇ, ਸਵਾ ਛੇ ਘੰਟੇ ਇੱਥੇ ਬੈਠੇ ਸੀ। ਜਿਹੜਾ ਗੋਲਡੀ ਕੰਬੋਜ ਦਾ ਪਿਆਰ ਏ ਉਹ ਅੱਜ ਜੱਗ ਜ਼ਾਹਰ ਹੋ ਗਿਆ। ਜਿਹੜੇ ਅੱਜ ਇੱਕ ਪ੍ਰਣ ਕਰਕੇ ਚੱਲੇ ਨੇ ਕਿ ਸਾਡੇ ਲੋਕ ਸਭਾ ਹਲਕੇ ਤੋਂ ਜਿਹੜੇ ਸਾਡੇ ਬਰਾੜ ਸਾਹਿਬ ਖੜੇ ਨੇ, ਕਾਕਾ ਬਰਾੜ ਜੀ, ਉਹ ਘੱਟ ਤੋਂ ਘੱਟ ਦੋ ਲੱਖ ਵੋਟਾਂ ਦੇ ਲੀਡ ਨਾਲ ਜਿੱਤਣਗੇ।
ਬਾਈ ਜੀ, ਕੱਲ ਸੁਖਬੀਰ ਸਿੰਘ ਬਾਦਲ ਜਲਾਲਾਬਾਦ ਆਏ ਸੀ, ਤਾਂ ਅੱਜ ਭਗਵੰਤ ਮਾਨ ਜਿਹੜੇ ਜਲਾਲਾਬਾਦ ਪਹੁੰਚ ਰਹੇ ਨੇ, ਕਿੰਨਾ ਕੁ ਰਿਸਪੌਂਸ ਹੈ, ਕਿੰਨਾ ਕੁ ਫਰਕ ਹੈ ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਇਕੱਠ ਦਾ?
ਬਹੁਤ ਫਰਕ ਹੈ ਜੀ। ਕੱਲ ਤੁਸੀਂ ਵੇਖੋ ਬੜੀ ਦੂਰੋਂ ਧਰਮਕੋਟ, ਸ਼ਾਹਕੋਟ, ਨਕੋਦਰ, ਚਿਸ਼ਤੀਆਂ, ਮਲਸੀਆਂ ਤੇ ਆਪਣਾ ਫਿਰੋਜ਼ਪੁਰ, ਬੱਲੂਆਣਾ, ਅਬੋਹਰ, ਉੱਥੋਂ ਤੱਕ ਬੱਸਾਂ ਆਈਆਂ ਸਾਰੀਆਂ। ਠੀਕ ਹੈ ਜੀ। ਜੋ ਵੇਖੀਏ ਤੇ ਇੱਥੇ ਦੇ ਜਿੰਨਾ ਉੱਥੇ ਬੈਠੇ ਸੀ ਉਹਨੇ ਸਾਡੇ ਤਾਂ ਅੰਦਰ ਬੈਠੇ ਸੀ, ਬਾਕੀ ਤਿੰਨ ਗੁਣਾ ਲੋਕੀ ਬਾਹਰ ਘੁੰਮਦੇ ਫਿਰਦੇ ਨੇ। ਤਿੰਨ ਗੁਣਾ ਅੱਜ ਉਹਨਾਂ ਤੋਂ ਜ਼ਿਆਦਾ ਇਕੱਠ ਏ। ਇਸ ਚੀਜ਼ ਦਾ ਸਬੂਤ ਏ ਕਿ ਵੀ ਜਿਹੜੀ ਜਿੱਤ ਏ ਉਹ ਯਕੀਨੀ ਹੋ ਗਈ ਸਾਡੀ ਅੱਜ।
ਸੁਖਬੀਰ ਸਿੰਘ ਬਾਦਲ ਤਾਂ ਕਹਿ ਕੇ ਗਏ ਨੇ ਚਾਲੀ ਹਜ਼ਾਰ ਦੀ ਲੀਡ ਤੇ ਬੋਬੀ ਮਾਨ ਜਿੱਤ ਹਾਸਲ ਕਰੇਗਾ, ਤੁਸੀਂ ਕਹਿ ਰਹੇ ਹੋ?
ਚਲੋ ਜੀ, ਉਹ ਤਾਂ ਅੱਜ ਫੈਸਲਾ ਅੱਜ ਤੁਸੀਂ ਸਾਰੇ ਜਿੰਨੇ ਸਾਡੇ ਪ੍ਰੈਸ ਕਾਨਫਰੰਸ ਪ੍ਰੈਸ ਵਾਲੇ ਭਰਾ ਸਾਡੇ ਸਾਡੇ ਸਰਕਾਰਯੋਗ ਹੋ, ਤੁਸੀਂ ਅੱਜ ਆਪੇ ਹੀ ਤੁਸੀਂ ਅੱਜ ਬਾਜ ਦੀ ਨਿਗਾਹ ਨਾਲ ਵੇਖ ਲਿਆ ਹੀ ਹੋਵੇਗਾ, ਤੁਸੀਂ ਗੁਣਾਕਾਰੀ ਲਈ ਹੋਵੇਗੀ ਵੀ ਕਿੰਨੀ ਲੀਡ ਤੇ ਜਿੱਤਦੇ ਨੇ ਤੇ ਕਿੰਨੀ ਲੀਡ ਤੇ ਹਾਰਦੇ ਨੇ।
ਲਾਈਵ ਤਸਵੀਰਾਂ, ਗੱਲਬਾਤ ਕਰਵਾਈ ਹੈ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂਆਂ ਦੇ ਨਾਲ, ਤਾਂ ਵੱਡੀ ਜ- ਸੋ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਜਲਾਲਾਬਾਦ ਦੇ ਡ੍ਰੀਮ ਵਿਲਾ ਪੈਲਸ ਦੇ। ਮਿੱਠੂ, ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਅੱਜ ਲੋਕ ਸਭਾ ਅਹ, ਹਲਕਾ ਫਿਰੋਜ਼ਪੁਰ ਤੋਂ ਉਮੀਦਵਾਰ ਨੇ ਜਗਦੀਪ ਸਿੰਘ ਕਾਕਾ ਬਰਾੜ, ਤਾਂ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਅਹ, ਚੋਣ ਪ੍ਰਚਾਰ ਕਰਨ ਦੇ ਲਈ ਜਿਹੜਾ ਅਹ, ਪਹੁੰਚ ਰਹੇ ਨੇ। ਰੋਡ ਸ਼ੋਅ ਦੱਸਿਆ ਜਾ ਰਿਹਾ। ਤਸਵੀਰਾਂ ਦਿਖਾਉਣੇ ਆ ਤੁਹਾਨੂੰ ਜਲਾਲਾਬਾਦ ਦੇ ਡ੍ਰੀਮ ਵਿਲਾ ਪੈਲਸ ਦੀਆਂ।
ਕਾਫੀ ਲੰਬੇ ਸਮੇਂ ਤੋਂ ਜਿਹੜਾ ਤੁਸੀਂ ਲਾਈਵ ਜੁੜ ਚੁੱਕੇ ਸੀ Azz News twenty four ਤੇ, ਤਾਂ ਹੁਣ ਜਿਹੜਾ ਲਗਭਗ ਰੋਡ ਸ਼ੋਅ ਦੀ ਜੇਕਰ ਗੱਲ ਕਰੀਏ ਤਾਂ ਕੁਝ ਮਿੰਟਾਂ ਦੇ ਵਿੱਚ ਹੀ ਜਿਹੜਾ ਕੁਝ ਪਲਾਂ ਦੇ ਵਿੱਚ ਹੀ ਜਿਹੜਾ ਭਗਵੰਤ ਮਾਨ ਜਲਾਲਾਬਾਦ ਪਹੁੰਚ ਰਹੇ ਨੇ। ਤਾਂ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਇਕੱਠ ਦੀਆਂ, ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਹੈ ਵੱਡੀ ਗਿਣਤੀ ਦੇ ਵਿੱਚ ਇੱਥੇ ਪੁੱਜੇ ਨੇ, ਔਰਤਾਂ ਵੀ ਜਿਹੜੀਆਂ ਇੱਥੇ ਵੱਡੀ ਗਿਣਤੀ ਦੇ ਵਿੱਚ ਪੁੱਜੀਆਂ ਨੇ। ਤਾਂ ਇਸ ਇਕੱਠ ਤੋਂ ਹੀ ਜਿਹੜਾ ਤੁਸੀਂ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਚੋਣਾਂ ਦੇ ਨਤੀਜਿਆਂ ਦਾ ਜਿਹੜਾ ਤੁਸੀਂ ਅੰਦਾਜ਼ਾ ਵੀ ਲਗਾ ਸਕਦੇ ਹੋ, ਕਿਉਂਕਿ ਕੱਲ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜੀ ਇੱਕ ਰੈਲੀ ਕੀਤੀ ਗਈ ਸੀ, ਤਾਂ ਅੱਜ ਜੇਕਰ ਗੱਲ ਕਰੀਏ ਤਾਂ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ, ਤਾਂ ਉਹਨਾਂ ਦੇ ਵੱਲੋਂ ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ। ਤਾਂ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਕਿਹੋ ਜਿਹੇ ਨਤੀਜੇ ਹੋਣੇ ਨੇ ਪੰਜਾਬ ਦੇ ਵਿੱਚ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨੌਜਵਾਨ ਆਗੂ ਵੀ ਕਾਫੀ ਮੌਜੂਦ ਨੇ, ਗੱਲਬਾਤ ਕਰਵਾਉਣ ਦੀ ਜਿਹੜੀ ਲਗਾਤਾਰ ਕੋਸ਼ਿਸ਼ ਕਰਦੇ ਆ। ਤਾਂ ਬਿਲਕੁਲ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਜਲਾਲਾਬਾਦ ਦੇ ਡ੍ਰੀਮ ਵਿਲਾ ਪੈਲਸ ਦੀਆਂ। ਸਾਡੇ ਨਾਲ ਨੌਜਵਾਨ ਆਗੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਅੱਜ ਭਗਵੰਤ ਮਾਨ ਦੇ ਵੱਲੋਂ ਜਲਾਲਾਬਾਦ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ, ਕਿਹੋ ਜਿਹਾ ਰਿਸਪੌਂਸ ਹੈ ਜਿਹੜਾ ਲੋਕਾਂ ਦੇ ਵੱਲੋਂ ਦਿੱਤਾ ਜਾ ਰਿਹਾ?
ਬਾਈ ਜੀ, ਜੋ ਪਿੱਛੇ ਵਿਧਾਨ ਸਭਾ ਦੀਆਂ ਚੋਣਾਂ ਸੀ, ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ, ਉਹਨਾਂ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਬਹੁਤ ਭਰਵਾਂ ਹੁੰਗਾਰਾ ਲੋਕ ਸਭਾ ਇਲੈਕਸ਼ਨ ਜੋ ਆ ਰਹੇ ਨੇ। ਅਸੀਂ ਇੱਥੇ ਕਾਕਾ ਸਿੰਘ ਬਰਾੜ ਜੀ ਨੂੰ ਬਣਾ ਕੇ ਬਹੁਤ ਵਧੀਆ ਮਾਰਜਨ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਾਂਗੇ ਤੇ ਸਾਡੀ ਆਵਾਜ਼ ਬੁਲੰਦ ਕਰਨਗੇ।
ਬਾਈ ਜੀ, ਕੱਲ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਇੱਕ ਰੈਲੀ ਕੀਤੀ ਗਈ ਸੀ, ਸ਼੍ਰੋਮਣੀ ਅਕਾਲੀ ਦਲ ਦੀ ਰੈਲੀ ਤੇ ਅੱਜ ਦੇ ਭਗਵੰਤ ਮਾਨ ਦੇ ਰੋਡ ਸ਼ੋਅ ਦੇ ਵਿੱਚ ਜਿਹੜਾ ਕਿੰਨਾ ਕੁ ਅੰਤਰ ਦਿਸ ਰਿਹਾ ਤੁਹਾਨੂੰ?
ਨਾ, ਜ਼ਮੀਨ ਅਸਮਾਨ ਦਾ ਫਰਕ ਹੈ ਵੀਰੇ। ਜੇ ਪਹਿਲਾਂ ਉਹਨਾਂ ਕੰਮ ਕੀਤੇ ਹੀ ਹੁੰਦੇ ਤੇ ਫਿਰ ਉਹ ਕਿਤੇ ਨਾ ਕਿਤੇ ਰਿਪੀਟ ਨਾ ਹੋ ਜਾਂਦੇ। ਉਹਨਾਂ ਨੂੰ ਪਹਿਲਾਂ ਵੀ ਵਿਧਾਨ ਸਭਾ ਦੇ ਇਲੈਕਸ਼ਨ ਹੋਏ ਸੀ, ਲੋਕਾਂ ਨੇ ਨਕਾਰਿਆ ਸੀ, ਕਿਉਂਕਿ ਅੱਜ ਕੱਲ ਬਰਾਦਰੀ ਲੈਵਲ ਤੋਂ ਉੱਪਰ ਉੱਠ ਕੇ ਕੰਮ ਦੇ ਨਾਂ ਤੇ ਵੋਟ ਹੋ ਰਹੀ ਹੈ ਵੀਰੇ। ਜੋ ਵੀ ਕੰਮ ਕਰੂਗਾ, ਅਸੀਂ ਉਹਨੂੰ ਠੋਕ ਕੇ ਵੋਟ ਪਾਵਾਂਗੇ ਜੀ।
ਕਿ ਲੋਕ ਸਭਾ ਹਲਕਾ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਕਿੰਨੀ ਕਿੰਨੀ ਲੀਡ ਦਾ ਦਾਅਵਾ ਕਰਦੇ ਹੋ ਜਿੱਤ ਹਾਸਲ ਕਰਨ ਲਈ?
ਮੈਂ ਤਕਰੀਬਨ ਪੰਜਾਹ ਤੋਂ ਪਚਵੰਜਾ ਹਜ਼ਾਰ ਦੀ ਲੀਡ ਦਾ ਦਾਅਵਾ ਕਰਦਾ ਜੀ।
ਪਰ ਕੱਲ ਤਾਂ ਸੁਖਬੀਰ ਸਿੰਘ ਬਾਦਲ ਵੱਲੋਂ ਬੋਬੀ ਮਾਨ ਦੇ ਹੱਕ ਦੇ ਵਿੱਚ ਪ੍ਰਚਾਰ ਦੌਰਾਨ ਚਾਲੀ ਹਜ਼ਾਰ ਦੀ ਲੀਡ ਦਾ ਦਾਅਵਾ ਕੀਤਾ ਗਿਆ ਸੀ, ਕੀ ਲੱਗਦਾ?
ਉਹ ਤਾਂ ਵੀਰੇ ਚਾਰ ਤਰੀਕ ਨੂੰ ਸਭ ਪਤਾ ਲੱਗ ਜੂਗਾ ਜਦੋਂ ਨਿਚੋੜ ਨਿਕਲੂਗਾ। ਪਹਿਲਾਂ ਆਮ ਆਦਮੀ ਪਾਰਟੀ ਨੇ ਸਾਰੇ ਰਗੜੇ ਸੀ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਹੋਏ ਸੀ, ਐਮਐਲਏ ਦੇ ਇਲੈਕਸ਼ਨ ਹੋਏ ਸੀ। ਹੁਣ ਅੱਗੇ ਵੀ ਆਮ ਆਦਮੀ ਪਾਰਟੀ, ਕਿਉਂਕਿ ਇਹ ਪਾਰਟੀ ਕੰਮ ਦੇ ਨਾਂ ਤੇ ਵੋਟ ਹੁੰਦੀ ਹੈ ਜੀ। ਹਰੇਕ ਵਰਕਰ ਨੂੰ ਬਣਦਾ ਮਾਨ ਸਨਮਾਨ ਦਿੰਦੇ ਆ। ਆ ਪਾਣੀ ਤੁਸੀਂ ਦੇਖ ਲਓ ਜੀ, ਬਿਜਲੀ ਦਾ ਕੰਮ ਦੇਖ ਲਓ, ਸਰਕਾਰ ਦੀ ਬਹੁਤ ਵੱਡੀ ਅਚੀਵਮੈਂਟ ਹੈ ਜੋ ਢਾਈ ਸਾਲਾਂ ਦੇ ਵਿੱਚ ਨੌਕਰੀਆਂ ਦਿੱਤੀਆਂ ਜੀ। ਚਾਲੀ ਹਜ਼ਾਰ ਪਲੱਸ ਨੌਕਰੀ ਦੇ ਅੱਜ ਸਿਫਾਰਸ਼ ਤੋਂ ਬਿਨਾਂ ਨੌਕਰੀ ਮਿਲਦੀ ਹੈ ਜੀ, ਸਿਰਫ ਕੰਮ ਦੇ ਨਾਂ ਤੇ ਵੋਟ ਹੈ।
ਪੰਜਾਬ ਦੀਆਂ ਤੇਰਾਂ ਸੀਟਾਂ ਚੋਂ ਕਿੰਨੀਆਂ ਸੀਟਾਂ ਦੇ ਜਿੱਤ ਦਾ ਦਾਅਵਾ ਕਰਦੇ ਹੋ?
ਅਸੀਂ ਤਕਰੀਬਨ, ਮੈਂ ਤਾਂ ਕਹਿੰਦਾ ਵੀ ਤੇਰਾਂ ਸੀਟਾਂ ਹੀ ਆਉਣ, ਬਾਕੀ ਤਕਰੀਬਨ ਨੌ ਤੋਂ ਦਸ ਸੀਟਾਂ ਦੇ ਸਾਡੇ ਜਿੱਥੇ ਪੂਰੇ ਸਟਰੋਂਗ ਕੈਂਡੀਡੇਟ ਅਸੀਂ ਜਿੱਤ ਕਰਕੇ ਤੇ ਲੋਕ ਸਭਾ ਦੇ ਵਿੱਚ ਭੇਜਾਂਗੇ ਤੇ ਸਾਡੀ ਆਉਣ ਵਾਲੇ ਸਮੇਂ 'ਚ ਆਵਾਜ਼ ਬੁਲੰਦ ਕਰਨਗੇ।
ਸੋ ਬਿਲਕੁਲ ਵੱਡੀ ਲੀਡ ਲੀਡ ਦਾ ਜਿਹੜਾ ਦਾਅਵਾ ਕੀਤਾ ਜਾ ਰਿਹਾ ਇੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ। ਨੌਜਵਾਨ ਆਗੂਆਂ ਦੇ ਨਾਲ ਪਹਿਲਾਂ ਵੀ ਗੱਲਬਾਤ ਕਰਾਈ ਆ, ਹੁਣ ਵੀ ਜਿਹੜੀ ਤੁਹਾਡੀ ਗੱਲਬਾਤ ਕਰਵਾਈ ਆ। ਤਾਂ ਇਹ ਤਾਂ ਆਉਣ ਵਾਲਾ ਸਮਾਂ ਹੀ ਜਿਹੜਾ ਦੱਸੇਗਾ ਕਿ ਨਤੀਜੇ ਜਿਹੜੇ ਕਿਹੋ ਜਿਹੇ ਅ, ਹੋਣਗੇ ਜਿਹੜੇ ਪੰਜਾਬ ਦੇ ਵਿੱਚ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ। ਤਾਂ ਬਣੇ ਰਹੋ Azz News24 ਦੇ ਨਾਲ, ਕਿਉਂਕਿ ਥੋੜੇ ਸਮੇਂ ਦੇ ਵਿੱਚ ਹੀ ਜਿਹੜਾ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਦੇ ਜਿਹੜੇ ਅ, ਪੰਜਾਬ ਦੇ ਮੁੱਖ ਮੰਤਰੀ ਨੇ, ਤਾਂ ਬਿਲਕੁਲ ਜਿਹੜਾ ਉਹ ਥੋੜੇ ਸਮੇਂ ਦੇ ਵਿੱਚ ਹੀ ਜਿਹੜਾ ਪਹੁੰਚ ਰਹੇ ਨੇ ਜਲਾਲਾਬਾਦ। ਤਾਂ ਤਸਵੀਰਾਂ ਜਿਹੜੀਆਂ ਲਾਈਵ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਤਾਂ ਹੁਣ ਨਾਲ ਬਣੇ ਰਹੋ Azz News ਚੌਵੀ ਤੇ। ਮੈਂ ਜਸਵਿੰਦਰ ਬੋਪਾਰਾਏ, ਜਲਾਲਾਬਾਦ।
ਚਲਿਏ ਯਾਰ ਉਧਰ ਵੀ।
ਨਹੀਂ ਫਿਰ ਆਉਂਦਾ।